ਆਪਾਂ ਪਹਿਲਾਂ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਹੁਣ ਤੱਕ 17 ਜਿਹੜੇ ਮੁੱਖ ਮੰਤਰੀ ਰਹੇ ਨੇ, ਉਹਨਾਂ ਦਾ ਨਾਂ ਤੁਹਾਡੇ ਸਾਹਮਣੇ ਤੁਹਾਡੇ ਨਾਲ ਸਾਂਝਾ ਕੀਤਾ ਸੀ, ਉਹਨਾਂ ਦਾ ਟਾਈਮ ਕਾਲ ਸਾਂਝਾ ਕੀਤਾ ਸੀ। ਅੱਜ ਆਪਾਂ ਗੱਲ ਕਰਦੇ ਹਾਂ ਕਿ ਰਾਸ਼ਟਰਪਤੀ ਰਾਜ ਜਦੋਂ ਪੰਜਾਬ ਦੇ ਵਿੱਚ ਲੱਗਾ, ਕੋਈ ਵੀ ਸਟੇਟ, ਕੋਈ ਵੀ ਸੂਬਾ ਜਦੋਂ ਉੱਥੋਂ ਦੀਆਂ ਸਰਕਾਰਾਂ ਦੇ ਹੱਥਾਂ ਦੇ ਵਿੱਚੋਂ ਸਥਿਤੀ ਬਾਹਰ ਹੋ ਜਾਂਦੀ ਹੈ, ਤਾਂ ਫਿਰ ਜਿਹੜਾ ਆਰਟੀਕਲ 356 ਦੇ ਤਹਿਤ ਉੱਥੇ ਰਾਸ਼ਟਰਪਤੀ ਸ਼ਾਸਨ ਜਿਹੜਾ ਜਾਂ ਆਪਾਂ ਫੌਜੀ ਰਾਜ ਕਹਿ ਦਿੰਦੇ ਹਾਂ, ਉਹ ਲਾ ਦਿੱਤਾ ਜਾਂਦਾ। ਪੰਜਾਬ ਦੇ ਵਿੱਚ ਇਹ ਸਥਿਤੀ 8 ਵਾਰ ਬਣੀ। 8 ਵਾਰ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਜਿਹੜਾ ਉਹ ਲੱਗਿਆ। ਆਪਾਂ ਗੱਲ ਕਰਦੇ ਹਾਂ ਕਿ ਕਦੋਂ ਕਦੋਂ ਰਾਸ਼ਟਰਪਤੀ ਰਾਜ ਲੱਗਾ ਤੇ ਕਿੰਨਾ ਕਿੰਨਾ ਚਿਰ ਵਾਸਤੇ ਲੱਗਿਆ। ਸਭ ਤੋਂ ਪਹਿਲੀ ਵਾਰੀ ਜਦੋਂ ਰਾਸ਼ਟਰਪਤੀ ਰਾਜ ਲੱਗਦਾ, ਉਹ ਲੱਗਦਾ ਹੈ 20 ਜੂਨ 1951 ਤੋਂ ਲੈ ਕੇ 17 ਅਪ੍ਰੈਲ 1952 ਤੱਕ ਦਾ 302 ਦਿਨ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲੱਗਾ। ਦੂਸਰੀ ਵਾਰ 5 ਜੁਲਾਈ 1966 ਤੋਂ ਲੈ ਕੇ 1 ਨਵੰਬਰ 1966 ਤੱਕ 119 ਦਿਨ ਪੰਜਾਬ ਜਿਹੜਾ ਉਹ ਫੌਜ ਦੇ ਹੱਥਾਂ ਦੇ ਵਿੱਚ ਰਿਹਾ, ਰਾਸ਼ਟਰਪਤੀ ਰਾਜ ਲੱਗਿਆ। ਤੀਸਰੀ ਵਾਰ 23 ਅਗਸਤ 1968 ਤੋਂ ਲੈ ਕੇ 17 ਫਰਵਰੀ 1969 ਤੱਕ 178 ਦਿਨ ਫਿਰ ਪੰਜਾਬ ਜਿਹੜਾ ਉਹ ਰਾਸ਼ਟਰਪਤੀ ਰਾਜ ਰਿਹਾ ਪੰਜਾਬ ਦੇ ਵਿੱਚ। ਚੌਥੀ ਵਾਰ ਫਿਰ 14 ਜੂਨ 1971 ਤੋਂ ਲੈ ਕੇ 17 ਮਾਰਚ 1972 ਤੱਕ 277 ਦਿਨ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਰਹਿੰਦਾ। ਪੰਜਵੀਂ ਵਾਰ ਦੀ ਗੱਲ ਕਰੀਏ ਤੇ 30 ਅਪ੍ਰੈਲ 1977 ਤੋਂ ਲੈ ਕੇ 20 ਜੂਨ 1977 ਤੱਕ 51 ਦਿਨ ਪੰਜਾਬ ਜਿਹੜਾ ਉਹ ਰਾਸ਼ਟਰਪਤੀ ਰਾਜ ਦੇ ਅਧੀਨ ਰਹਿੰਦਾ। ਫਿਰ ਛੇਵੀਂ ਵਾਰ 17 ਫਰਵਰੀ 1980 ਤੋਂ ਲੈ ਕੇ 6 ਜੂਨ 1980 ਤੱਕ 110 ਦਿਨ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਰਿਹਾ ਜੀ। ਫਿਰ ਸੱਤਵੀਂ ਵਾਰ 6 ਅਕਤੂਬਰ 1983 ਤੋਂ ਲੈ ਕੇ 29 ਸਤੰਬਰ 1985 ਤੱਕ ਇੱਕ ਸਾਲ 358 ਦਿਨ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਰਿਹਾ। ਫਿਰ ਅੱਠਵੀਂ ਵਾਰ 11 ਜੂਨ 1987 ਤੋਂ ਲੈ ਕੇ 25 ਫਰਵਰੀ 1992 ਤੱਕ 4 ਸਾਲ ਤੇ 259 ਦਿਨ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਰਿਹਾ, ਪੰਜਾਬ ਫੌਜ ਦੇ ਹੱਥਾਂ ਦੇ ਵਿੱਚ ਰਿਹਾ। ਇਹ ਹੁਣ ਤੱਕ ਦੇ ਸਾਰੇ ਜਿੰਨੇ ਲੱਗੇ ਹਨ ਰਾਸ਼ਟਰਪਤੀ ਰਾਜ, ਇਹਦਾ ਜਿਹੜਾ ਟਾਈਮ ਸੀ ਉਹ ਸਭ ਤੋਂ ਵੱਧ ਸੀ, ਲਗਭਗ 5 ਸਾਲ ਪੰਜਾਬ ਦੇ ਵਿੱਚ ਫੌਜ ਦਾ ਰਾਜ ਰਿਹਾ। ਜੇ ਇਹ ਜਦੋਂ ਸਥਿਤੀ ਬਣਦੀ ਹੈ, ਜਦੋਂ ਉੱਥੋਂ ਦੀ ਜਿਹੜੀ ਸਰਕਾਰ ਹੈ ਉਹ ਨਿਕੰਮੀ ਹੋ ਜਾਂਦੀ ਹੈ ਜਾਂ ਸੈਂਟਰ ਸਰਕਾਰ ਨੂੰ ਐਂ ਲੱਗਦਾ ਹੈ ਕਿ ਸੈਂਟਰ ਦੇ ਖਿਲਾਫ ਕੁਝ ਹੋ ਰਿਹਾ, ਜਦੋਂ ਪੁਲਿਸ ਦੇ ਹੱਥਾਂ ਦੇ ਵਿੱਚ ਗੱਲ ਆ ਜਾਂਦੀ ਹੈ, ਸਰਕਾਰਾਂ ਫੇਲ ਹੋ ਜਾਂਦੀਆਂ ਨੇ, ਜਿਸ ਤਰੀਕੇ ਦੇ ਨਾਲ ਲਗਭਗ ਹੁਣ ਪੰਜਾਬ ਦੇ ਵਿੱਚ ਚੱਲਦਾ ਪਿਆ, ਉਦੋਂ ਫਿਰ ਰਾਸ਼ਟਰਪਤੀ ਰਾਜ ਜਿਹੜਾ ਉਹ ਲਾਇਆ ਜਾਂਦਾ। ਧੰਨਵਾਦ, thank you ਜੀ।